ਉਸ ਤਰ੍ਹਾਂ ਸਤਿਗੁਰਾਂ ਦਾ ਨਾਮ ਧੰਨ ਗੁਰੂ ਹਰਗੋਬਿੰਦ ਸਾਹਿਬ। ਪਰ ਜਦੋਂ ਸੰਗਤਾਂ ਨੂੰ ਪਿਆਰ ਆ ਜੇ ਤੇ ਸੰਗਤਾਂ ਇਹ ਵੀ ਕਹਿੰਦੀਆਂ, ਧੰਨ ਧੰਨ ਦੋ ਜਹਾਨ ਦੇ ਵਾਲੀ, ਧੰਨ ਧੰਨ ਦੋ ਜਹਾਨ ਦੇ ਵਾਲੀ, ਧੰਨ ਧੰਨ
ਦੋ ਜਹਾਨ ਦੇ ਵਾਲੀ, ਧੰਨ ਧੰਨ ਦੋ ਜਹਾਨ ਦੇ ਵਾਲੀ।
ਕਲਮ ਤੇਰੇ ਹੱਥ ਹੈ, ਬੋਲੋ ਧੰਨ ਧੰਨ। ਸ਼ਾਬਾਸ਼, ਤੂੰ ਦੋ ਜਹਾਨਾਂ ਦਾ ਵਾਲੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੱਲ ਥੋੜੀ ਡੂੰਘੀ ਹੈ, ਸਮਝ ਲੈਣਾ। ਉਹ ਕਲਮ ਕਿਹਦੇ ਮੰਦੇ ਲੇਖਾਂ ਤੇ ਚੱਲਦੀ ਹੈ? ਜਿਹੜੀ ਕਲਮ ਛੇਵੇਂ ਪਾਤਸ਼ਾਹ ਦੇ ਹੱਥ 'ਚ ਹੈ, ਸਾਡੇ ਵਿੱਚੋਂ ਕਿਹਦੇ ਮੰਦੇ ਲੇਖਾਂ ਤੇ ਚੱਲੇਗੀ? ਜਿੰਨੇ ਹੰਕਾਰ ਨੂੰ ਮਾਰਿਆ ਹੋਏਗਾ ਤੇ ਨਿਮਾਣਾ ਹੋਏਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਬੜੀ ਗੱਲ ਡੂੰਘੀ ਜੇ। ਮੈਂ ਵੀ ਵਿੱਚੇ, ਤੁਸੀਂ ਵੀ, ਜਿਹਦੇ ਕੋਲ ਅੰਦਰ ਨਿਮਾਣਾਪਨ ਹੋਏਗਾ, ਗੁਰੂ ਹਰਗੋਬਿੰਦ ਸਾਹਿਬ ਦੀ ਕਲਮ ਉਹਦੇ ਮੰਦੇ ਲੇਖਾਂ ਤੇ ਚੱਲੇਗੀ। ਜਨਮ ਸਾਖੀ 'ਚ ਜ਼ਿਕਰ ਹੈ। ਇਹ ਗੱਲ ਚੰਗੀ ਹੋਵੇ ਲੈਣਾ। ਲਾਈਵ ਪ੍ਰੋਗਰਾਮ ਆ ਰਿਹਾ, ਘਰਾਂ 'ਚ ਵੀ ਲੋਕ ਆਨੰਦ ਮਾਣ ਰਹੇ ਆ, ਇੱਥੇ ਵੀ ਆਪ ਜੀ ਵਿਰਾਜਮਾਨ ਹੋ। ਸੰਗਤ ਤੋਂ ਵੱਡਾ ਕੋਈ ਨਹੀਂ। ਕੋਈ ਉਪਦੇਸ਼ ਨਹੀਂ ਮੈਂ ਦੇ ਰਿਹਾ, ਤੁਸੀਂ ਵੱਡੇ ਹੋ। ਸਿਰਫ ਗੁਰਬਾਣੀ ਦੀ ਡੂੰਘਾਈ ਨੂੰ ਸਮਝਿਓ। ਕਲਮ ਗੁਰੂ ਹਰਗੋਬਿੰਦ ਸਾਹਿਬ ਦੇ ਹੱਥ ਵਿੱਚ ਏ, ਪਰ ਕਿਹਦੇ ਲੇਖਾਂ ਤੇ ਚੱਲਦੀ ਏ? ਜਿਹਦੇ ਅੰਦਰ ਨਿਮਾਣਾ ਭਾਵ ਹੋਏ। ਗੁਣਾਂ ਦੇ ਹੁੰਦਿਆਂ ਵੀ ਅੰਦਰ ਚਾਨਣਾ ਹੋਏਗਾ, ਇੱਕ ਛਿੰਨ ਵੀ ਨਹੀਂ ਚੱਲ ਸਕਦਾ। ਜੋ ਗੁਣ ਬਖਸ਼ੇ ਨੇ ਉਹ ਤੇਰੇ ਹੈ। ਇੱਕ ਪੰਕਤੀਆਂ ਪੜ੍ਹਦੇ ਹੋ ਨਾ, ਖਿਨ ਮੈਂ ਅਵਰ ਖਿਨੇ ਮੈਂ ਅਪਰਾ, ਅਚਰਜ ਚਲਤ ਤੁਮਾਰੇ। ਉਹ ਚਾਹਵੇ ਖਿੰਨ 'ਚ ਕੀ ਕਰ ਦਵੇ, ਖਿੰਨ 'ਚ ਕੀ ਕਰ ਦਵੇ। ਜਦੋਂ ਤੁਸੀਂ ਬਾਦਸ਼ਾਹ ਮਾਇਆ ਵਾਲੇ ਗੁਣਾਂ ਵਾਲੇ ਹੁੰਦਿਆਂ ਵੀ ਇਹ ਖਿਆਲ ਰੱਖਦੇ ਹੋ ਉਹ ਸਭ ਕੁਝ ਦੇਣ ਵਾਲਾ ਹੈ ਤੇ ਉਹ ਨਿਮਾਣੇ ਬੰਦੇ ਦੇ ਮਾੜੇ ਕਰਮਾਂ ਤੇ ਕਲਮ ਚੱਲਦੀ ਹੈ। ਗੁਰੂ ਹਰਗੋਬਿੰਦ ਸਾਹਿਬ ਦੀ ਬਖਸ਼ਿਸ਼ ਵਾਲੀ। ਮੈਨੂੰ ਬੜੀ ਗੱਲ ਵੱਜੀ ਜੇ, YouTube ਤੋਂ ਪ੍ਰੋਗਰਾਮ ਕੱਢ ਕੇ ਭਾਵੇਂ ਬਾਅਦ ਚ ਲਿਖ ਲੈਣਾ। ਜਨਮ ਸਾਖੀ ਦੇ ਵਿੱਚ ਬਚਨ ਨੇ। ਸੁਲਤਾਨਪੁਰ ਲੋਧੀ ਜਾਣ ਵੇਲੇ ਨਨਕਾਣਾ ਸਾਹਿਬ ਤੋਂ ਗੁਰੂ ਨਾਨਕ ਸਾਹਿਬ ਰਾਏ ਬੁਲਾਰ ਨੂੰ ਮਿਲੇ ਆ। ਉਹਨੇ ਵੈਰਾਗ ਬੜਾ ਕੀਤਾ। ਜਦੋਂ ਬਹੁਤ ਵੈਰਾਗ ਕੀਤਾ, ਮਹਾਰਾਜ ਮੇਰੇ ਤੇ ਕੋਈ ਮੁਸ਼ਕਲ ਆਈ ਮੈਂ ਕੀ ਕਰਾਂਗਾ, ਮੇਰੇ ਤੇ ਕੋਈ ਭੀੜ ਬਣੀ ਮੈਂ ਕੀ ਕਰਾਂਗਾ, ਮੈਂ ਤੇ ਤੁਸੀਂ ਥੰਮ ਵਾਂਗੂ ਆਸਰਾ ਸੀ, ਤੁਸੀਂ ਚੱਲੇ ਹੋ ਸੁਲਤਾਨਪੁਰ ਲੋਧੀ। ਮੈਨੂੰ ਬੜੇ ਬਚਨ ਵੱਜੇ ਜੀ, ਤੁਸੀਂ ਵੇਖਿਓ। ਜਨਮ ਸਾਖੀ 'ਚ ਬਚਨ ਲਿਖਿਆ, ਗੁਰੂ ਨਾਨਕ ਸਾਹਿਬ ਰਾਏ ਬੁਲਾਰ ਨੂੰ ਕਹਿੰਦੇ ਆ, ਜਿਹੜੇ ਮੇਰੇ ਸਿੱਖ, ਇਹ ਗੱਲ ਇੱਕ ਇੱਕ ਧਿਆਨ ਨਾਲ ਸੁਣਿਓ, ਜਿਹੜੇ ਮੇਰੇ ਸਿੱਖ ਬੇਵਸ ਹੋ ਕੇ ਅਰਦਾਸ ਕਰਨਗੇ, ਆਖੋ ਸਤਨਾਮ। ਬੇਵਸ ਹੋ ਕੇ, ਬੇਵਸ ਕਿਹਨੂੰ ਕਹਿੰਦੇ? ਮੇਰੀ ਖਤਮ ਹੈ, ਮੇਰੇ ਕੋਲੋਂ ਇਹ ਗੁੰਝਲ ਨਹੀਂ ਨਿਕਲਦੇ, ਮੈਂ ਬੇਵਸ ਹਾਂ। ਨਹੀਂ ਤੇ ਗੁੱਸਾ ਨਾ ਕਰਿਓ, ਗੱਲ ਦੂਜੇ ਬੰਨੇ ਨਾ ਖੜਿਓ। ਜਰਾ ਜਿਹਾ ਕਾਉਂਸਲਰ ਯਾਰ ਹੋਵੇ ਨਾ, ਕਾਉਂਸਲਰ ਹੀ ਤੇ ਛਾਤੀ ਦੂਣੀ ਹੋਈ ਹੁੰਦੀ ਆ। ਉਹ ਕਿਸੇ ਨੂੰ ਕਹਿੰਦੇ ਆ ਕੋਈ ਕੰਮ ਹੋਵੇ ਦੱਸੀ, ਮੇਰਾ ਕਾਉਂਸਲਰ ਯਾਰ ਹੈ, ਆਖੋ ਸਤ
ਵਾਹਿਗੁਰੂ।
ਨਾਲ ਉਹ ਮਾਣ ਹੈ ਯਾਰੀ ਦਾ। ਕਾਉਂਸਲਰ ਵੀ ਧੰਨ ਹੈ, ਯਾਰੀ ਪਾਉਣ ਵਾਲਾ ਵੀ ਧੰਨ ਹੈ। ਸਿਰਫ ਮਿਸਾਲ ਦੇ ਰਿਹਾ, ਬੇਵਸ ਕੀ ਹੁੰਦਾ ਹੈ? ਛੇਵੇਂ ਪਾਤਸ਼ਾਹ ਮੇਰਾ ਕੋਈ ਨਹੀਂ, ਕੋਈ ਨਹੀਂ, ਕੋਈ ਮੇਰੀ ਧਿਰ ਨਹੀਂ, ਕੋਈ ਮੇਰੀ ਬਾਂਹ ਫੜਨ ਵਾਲਾ ਨਹੀਂ। ਤੇ ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਦਿਲ ਕਰੇ ਸੰਭਾਲਿਓ। ਰਾਏ ਬੁਲਾਰ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ, ਜਿਹੜੇ ਮੇਰੇ ਸਿੱਖ ਬੇਵਸ ਹੋ ਕੇ ਅਰਦਾਸ ਕਰਨਗੇ। ਦੂਜੇ ਲਫ਼ਜ਼ ਲਿਖੇ, ਜਿਹੜੇ ਮੇਰੇ ਸਿੱਖ ਨਿੰਮ ਹੋ ਕੇ ਅਰਦਾਸ ਕਰਨਗੇ, ਨਿੰਮ, ਪੂਰੀ ਨਿਮਰਤਾ ਚ, ਨਿੰਮ ਇਹਨੂੰ ਕਹਿੰਦੇ। ਰਾਏ ਬੁਲਾਰ ਵੈਰਾਗ ਨਾ ਕਰ, ਜਿਹੜੇ ਮੇਰੇ ਸਿੱਖ ਬੇਵਸ ਹੋ ਕੇ ਅਰਦਾਸ ਕਰਨਗੇ, ਨਿੰਮ ਹੋ ਕੇ ਅਰਦਾਸ ਕਰਨਗੇ, ਉਹਨਾਂ ਦੇ ਰੁਕੇ ਹੋਏ ਕਾਰਜ ਮੈਂ ਆਪ ਆ ਕੇ ਰਾਸ ਕਰਾਂਗਾ। ਕਿ ਜੈਕਾਰਾ ਦਿਓ ਗੱਜ ਕੇ ਪਿਆਰ ਨਾਲ। ਇਹ ਮਹਾਰਾਜ ਬਚਨ।
ਸਤਿ ਸ੍ਰੀ ਅਕਾਲ।
ਸ਼ਾਬਾਸ਼। ਇੱਕ ਜੈਕਾਰਾ ਇਧਰੋਂ ਵੀ ਦਿਓ, ਵਾਹ ਗੂੰਜ ਕੇ ਦਿੱਤਾ ਗੁਰਮੁਖਾਂ ਨੇ ਜੈਕਾਰਾ। ਸ਼ਾਬਾਸ਼।
ਸਤਿ ਸ੍ਰੀ ਅਕਾਲ।
ਇਹ ਬੜੀ ਡੂੰਘੀ ਗੱਲ ਹੈ। ਮੇਰਾ ਖਿਆਲ ਦ੍ਰੋਪਦੀ ਨੂੰ ਕਿਹਾ ਸੀ ਕ੍ਰਿਸ਼ਨ ਜੀ ਨੇ, ਦ੍ਰੋਪਦੀ ਸੀ, ਭਰੀ ਸਭਾ ਜਦੋਂ ਉਹਦੀ ਰਾਖੀ ਕੀਤੀ, ਅੰਦਰ ਸਭਾ ਦੁਸ਼ਾਸਨੇ ਮੱਥੇ ਵਾਲ ਦ੍ਰੋਪਦੀ ਆਂਦੀ, ਮੱਥੇ ਤੋਂ ਵਾਲ ਫੜ ਕੇ ਲਿਆਂਦਾ ਦੁਸ਼ਾਸਨ ਦੀ ਸਭਾ 'ਚ। ਮੈਂ ਅੱਧੇ ਮਿੰਟ 'ਚ ਗੱਲ ਮੁਕਾਉਣ ਲੱਗਾ। ਉਹ ਫਿਰ ਦੁਆਪਰ ਦੇ ਅਵਤਾਰ ਪਹੁੰਚ ਕੇ ਕੱਪੜ ਕੋਟ ਉਸਾਰੀਆਂ, ਕੋਟ ਕਹਿੰਦੇ ਕਰੋੜ ਨੂੰ, ਕਰੋੜਾਂ ਮੀਟਰ ਉਹ ਕੱਪੜਾ ਲਾਈ ਜਾਂਦਾ, ਉਧਰੋਂ ਆਈ ਜਾਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨੂੰ ਬੇਇੱਜ਼ਤ ਨਹੀਂ ਕਰ ਸਕੇ। ਤੇ ਬਾਅਦ ਵਿੱਚ ਦ੍ਰੋਪਦੀ ਕਹਿੰਦੀ ਹੈ ਸ਼ੁਕਰਾਨਾ ਵੀ ਤੇ ਲਾਂਭਾ ਵੀ। ਕ੍ਰਿਸ਼ਨ ਜੀ ਕਹਿੰਦੇ ਸ਼ੁਕਰਾਨਾ ਵੀ ਤੇ ਲਾਂਭਾ ਵੀ। ਕਹਿੰਦੀ ਸ਼ੁਕਰਾਨਾ, ਭਾਈ ਗੁਰਦਾਸ ਜੀ ਦੀਆਂ ਵਾਰਾਂ, ਹਾਂ ਹਾਂ ਕ੍ਰਿਸ਼ਨ ਕਰੇ ਵਿਲ ਲਾਂਦੀ, ਉਹਨੇ ਵਾਜਾਂ ਮਾਰੀਆਂ। ਕਹਿੰਦੀ ਲਾਂਭਾ ਵੀ ਸ਼ੁਕਰਾਨਾ ਵੀ। ਕ੍ਰਿਸ਼ਨ ਜੀ ਕਹਿੰਦੇ ਕੀ? ਕਹਿੰਦੀ ਸ਼ੁਕਰਾਨਾ ਮੇਰੀ ਪੱਤ ਢੱਕ ਲਈ ਜੇ, ਨਗਨ ਹੋਣ ਤੋਂ ਬਚਾ ਲਿਆ ਜੇ। ਤੇ ਲਾਂਭਾ ਕੀ, ਇੰਨੀ ਲੇਟ ਕਿਉਂ ਆਏ ਹੋ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਹਿੰਟ ਹੀ ਦੇਣਾ। ਕ੍ਰਿਸ਼ਨ ਜੀ ਕਹਿੰਦੇ ਤੂੰ ਸੱਦਿਆ ਹੀ ਲੇਟ ਹੈ। ਕਹਿ ਦਿਓ ਗੱਜ ਕੇ ਸਤਨਾਮ।
ਵਾਹਿਗੁਰੂ।
ਤੂੰ ਸੱਦਿਆ ਹੀ ਲੇਟ ਹੈ। ਤੇਰੇ ਅੰਦਰ ਮਾਣ ਸੀ ਪੰਜਾਂ ਪਾਂਡਵਾਂ ਦਾ, ਤੇਰੇ ਅੰਦਰ ਮਾਣ ਸੀ ਸਭਾ ਦੇ ਅੰਦਰ ਬੜੇ ਬੜੇ ਤਕੜੇ ਬੰਦੇ ਬੈਠੇ ਐ, ਤੇਰੇ ਅੰਦਰ ਹੋਰ ਕਈਆਂ ਦਾ ਮਾਣ।
ਅਖੀਰ ਤੇ ਤੂੰ ਸਾੜੀ ਦਾ ਪੱਲੂ ਦੰਦਾਂ ਥੱਲੇ ਲੈ ਲਿਆ ਤੇ ਦੰਦਾਂ ਤੇ ਮਾਣ, ਜਿੰਨਾ ਮਰਜ਼ੀ ਧੱਕਾ ਕਰ ਲੈਣ, ਮੈਂ ਦੰਦਾਂ ਥੱਲੋਂ ਨਿਕਲਣ ਨਹੀਂ ਦੇਣਾ ਕੱਪੜਾ। ਉਹ ਜਦੋਂ ਦੰਦਾਂ ਥੱਲੋਂ ਵੀ ਨਿਕਲ ਗਿਆ ਨਾ, ਬਿਲਕੁਲ ਬੇਵਸ, ਜਦੋਂ ਫਿਰ ਉਦੋਂ ਵਿਲ ਲਾਈ ਤੇ ਪਹੁੰਚ ਗਏ। ਵਾਕੇ ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਜਦੋਂ ਸਿੱਖ ਬੇਵਸ ਹੋ ਜੇ, ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਮੇਰੀ ਕੋਈ ਧਿਰ ਨਹੀਂ ਜੇ, ਕੋਈ ਆਸਰਾ ਨਹੀਂ, ਉਦੋਂ ਕਲਮ ਚੱਲਦੀ ਜੇ ਗੁਰੂ ਹਰਗੋਬਿੰਦ ਸਾਹਿਬ ਜੀ। ਜਿਹੜੇ ਮੇਰੇ ਸਿੱਖ ਬੇਵਸ ਹੋ ਕੇ ਨਿੰਮ ਹੋ ਕੇ ਅਰਦਾਸ ਕਰਨਗੇ, ਉਹਨਾਂ ਦੇ ਰੁਕੇ ਹੋਏ ਕਾਰਜਾਂ ਵਿੱਚ ਮੈਂ ਆਪ ਪਹੁੰਚਾਂਗਾ। ਕਹਿ ਦਿਓ ਗੱਜ ਕੇ ਸਤਿਨਾਮ।
ਵਾਹਿਗੁਰੂ ਜੀ।
ਦੂਜਾ ਬਚਨ ਕੀਤਾ ਰਾਏ ਬੁਲਾਰ ਨੂੰ, ਚੰਗਾ ਲੱਗੇ ਵੇਖ ਲਿਓ, ਇਹ ਨਾ ਸੋਚਿਓ ਅੱਜ ਦੇ ਵਿਸ਼ੇ ਨਾਲ ਨਹੀਂ ਸੰਬੰਧਿਤ, ਜਿਹੜੀ ਗੱਲ ਚੱਲ ਪਵੇ ਗੁਰੂ ਘਰ ਦੀਆਂ ਬਾਤਾਂ ਚੋਂ ਕੁਝ ਲੈਣਾ ਹੈ, ਉਹ ਨਿਮਾਣਿਆਂ ਦਾ ਮਾਣ ਹੈ। ਮੈਨੂੰ ਬੜਾ ਵਜਿਆ ਜੀ ਦੂਜਾ ਬਚਨ। ਬਚਨ ਕਰਨ ਵਾਲਾ ਕੌਣ? ਗੁਰੂ ਨਾਨਕ ਸਾਹਿਬ। ਬਚਨ ਸੁਣਨ ਵਾਲੇ ਕੌਣ? ਰਾਏ ਬੁਲਾਰ। ਪਹਿਲਾ ਬਚਨ ਕੀਤਾ, ਜਿਹੜੇ ਮੇਰੇ ਸਿੱਖ ਬੇਵਸ ਹੋ ਕੇ ਨਿੰਮ ਹੋ ਕੇ ਅਰਦਾਸ ਕਰਨਗੇ, ਉਹਨਾਂ ਦੇ ਰੋਕੇ ਕਾਰਜਾਂ 'ਚ ਮੈਂ ਆਪ ਪਹੁੰਚਾਂਗਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਇਹਨਾਂ ਵੈਰਾਗ ਨਾ ਕਰ ਰਾਏ ਬੁਲਾਰ। ਉਹ ਮੈਨੂੰ ਬੜਾ ਬਚਨ ਵੱਜਿਆ ਜੀ। ਗੁਰੂ ਨਾਨਕ ਸਾਹਿਬ ਕਹਿੰਦੇ, ਰਾਏ ਬੁਲਾਰ ਇੱਕ ਗੱਲ ਨੋਟ ਕਰ ਲੈ, ਮਿਹਰਾਂ ਦੇ ਮਾਲਕ ਦੀ ਸਨਅਤ ਵਿੱਚ, ਜਿਹੜਾ ਮਿਹਰਾਂ ਦਾ ਮਾਲਕ ਹੈ ਨਾ, ਆਪ ਖੁਦਾ ਅੱਲਾ, ਮਿਹਰਾਂ ਦੇ ਮਾਲਕ ਦੀ ਸਲਤ ਵਿੱਚ ਸਿੱਕਾ ਹੀ ਨਿਮਰਤਾ ਦਾ ਚੱਲਦਾ ਹੈ। ਜੈਕਾਰਾ ਦਿਓ ਪਿਆਰ ਦੇ ਨਾਲ, ਉੱਥੇ ਸਿੱਕਾ ਨਿਮਰਤਾ ਦਾ ਚੱਲਦਾ।
ਸਤਿ ਸ੍ਰੀ ਅਕਾਲ।
ਰਿਦ ਗਰੀਬੀ ਆਵੇ ਗੁਰਮਤਿ ਰਿਦੇ,
ਹਿਰਦੇ ਗਰੀਬੀ ਆਵੇ,
ਆਹਾ, ਰਿਦੇ
ਗਰੀਬੀ ਆਵੇ, ਗੁਰਮਤਿ ਹਿਰਦੇ ਗਰੀਬੀ ਆਵੇ।
ਆਹਾ, ਸਾਰੀਆਂ ਤਾਕਤਾਂ ਗੁਰੂ ਸਾਹਿਬ ਕੋਲ ਹੈ, ਪਰ ਜਦੋਂ ਬਾਣੀ ਪੜ੍ਹੀਏ ਹੈਰਾਨ ਰਹਿ ਜਾਈਦਾ। ਗੁਰੂ ਸਾਹਿਬ ਆਪ ਕਹਿ ਰਹੇ ਹੈ, ਨਾਨਕ ਗਰੀਬ ਢਹਿ ਪਿਆ ਦੁਆਰੇ, ਨਾਨਕ ਗਰੀਬ ਢਹਿ
ਪਿਆ ਦੁਆਰੇ,
ਹਰ ਮੇਲ ਲਿਓ ਵਡਿਆਈ, ਹਰ ਮੇਲ
ਮਿਲ ਹੋ ਵਡਿਆਈ।
ਹਿਰਦੇ ਗਰੀਬੀ
ਆਵੇ ਗੁਰਮਤਿ ਹਿਰਦੇ ਗਰੀਬੀ ਆਵੇ।
ਵਾਹ ਵਾਹ। ਚੌਦਾਂ ਸੌ ਤੀਹ ਅੰਗਾਂ ਵਿੱਚੋਂ ਖੁਸ਼ਬੂ ਹੀ ਨਿਮਰਤਾ ਦੀ। ਗੁਰੂ ਨਾਨਕ ਸਾਹਿਬ ਕਿਹੜੇ ਕੰਮ 'ਚ ਸਮਰੱਥ ਨਹੀਂ, ਪਰ ਤੁਸੀਂ ਵੇਖੋ ਗੁਰੂ ਗ੍ਰੰਥ ਸਾਹਿਬ ਕਿਤੇ ਨਾਨਕ ਨੇ ਆਪਣੇ ਆਪ ਨੂੰ ਨੀਚ ਕਿਹਾ, ਇਹ ਗਰੀਬੀ ਹੈ, ਕਿਧਰੇ ਵਿਚਾਰਾ ਕਿਹਾ, ਕਿਧਰੇ ਬਿਤਾਲਾ, ਦੀਵਾਨਾ। ਹੁਣ ਇਹ ਲਫ਼ਜ਼ ਮੇਰੇ ਕੋਲ ਸਟੇਜ ਤੋਂ ਨਹੀਂ ਬੋਲੇ ਜਾਂਦੇ। ਸੱਦ, ਸੱਦ ਦਾ ਕੀ ਅਰਥ ਹੈ ਤੁਹਾਨੂੰ ਪਤਾ ਹੈ? ਕੂਕਰ। ਇਹ ਕਿਹੜੀ ਪੜ੍ਹਾਈ ਹੈ? ਮੈਂ ਫਿਰ ਉੱਥੇ ਆਣ ਲੱਗਾ, ਗੁਰੂ ਹਰਗੋਬਿੰਦ ਸਾਹਿਬ ਕੋਲ ਲੇਖ ਮਿਟਾਉਣ ਦੀ ਕਲਮ ਹੈ, ਪਰ ਉਹਦੇ ਲੇਖਾਂ ਤੇ ਚੱਲਦੀ ਹੈ ਜਿਹਦੇ ਪੱਲੇ ਹੰਕਾਰ ਨਹੀਂ, ਨਿਮਰਤਾ ਹੈ। ਇਹ ਛੋਟੀ ਜੀ ਗੱਲ ਕਹੀ ਗੁਰੂ ਨਾਨਕ ਨੇ, ਮਿਹਰਾਂ ਦੇ ਮਾਲਕ ਦੀ ਸਨਅਤ ਵਿੱਚ ਸਿੱਕਾ ਹੀ ਨਿਮਰਤਾ ਦਾ ਚੱਲਦਾ। ਕਹਿ ਦਿਓ ਗੱਜ ਕੇ ਸਤਨਾਮ।
ਵਾਹਿਗੁਰੂ।
ਰਿੱਧ ਗਰੀਬੀ
ਆਵੇ ਗੁਰਮਤਿ ਹਿਰਦੇ ਗਰੀਬੀ ਆਵੇ।
ਬਚਨ ਤੇ ਅੱਗੇ ਵੀ ਹੈ, ਸਮਾਪਤੀ ਕਰਨ ਲੱਗੇ ਆ। ਤੀਜਾ ਬਚਨ ਰਾਏ ਬੁਲਾਰ ਨੂੰ ਗੁਰੂ ਨਾਨਕ ਸਾਹਿਬ ਨੇ ਕੀਤਾ ਸੀ। ਮੈਨੂੰ ਬੜਾ ਹੈਰਾਨਗੀ ਹੋਈ, ਸੁਣ ਲਿਓ, ਵਿਚਾਰ ਬਾਅਦ ਚ ਕਰ ਲਿਓ। ਸਿੱਖ ਆਪਣੀ ਬੇਵੱਸੀ ਨੂੰ ਗੁਰੂ ਨਾਨਕ ਦੇ ਅੱਗੇ ਨੰਗਿਆਂ ਕਰਕੇ ਕੂਕੇ। ਆਖੋ ਸਤਨਾਮ।
ਵਾਹਿਗੁਰੂ।
ਇਹ ਗੱਲ ਸੁਣਿਓ, ਸਿੱਖ ਆਪਣੀ ਬੇਵੱਸੀ ਨੂੰ ਗੁਰੂ ਨਾਨਕ ਅੱਗੇ ਨੰਗਿਆਂ ਕਰਕੇ ਕੂਕੇ, ਸ਼ਰਮ ਨਾ ਕਰੇ। ਕਹਿ ਦਿਓ ਗੱਜ ਕੇ ਸਤਨਾਮ।
ਵਾਹਿਗੁਰੂ।
ਉੱਥੇ ਫਿਰ ਕਲਮ ਚੱਲਦੀ ਛੇਵੇਂ ਪਾਤਸ਼ਾਹ ਦੀ, ਨਿਮਾਣਿਆ ਤੂੰ। ਤੁਸੀਂ ਕਈ ਸਰੂਪ ਵੇਖੇ ਐ ਗੁਰੂ ਹਰਗੋਬਿੰਦ ਸਾਹਿਬ ਜੀ ਦੇ।
ਉਹ ਤਰ੍ਹਾਂ ਕਦੀ ਇੱਥੇ ਗਏ ਨਾ ਤੁਸੀਂ ਜੇ ਸੁਰ ਸਿੰਘ, ਤੇ ਉਥੇ ਮਹੀਨੇ ਬਾਅਦ ਦਰਸ਼ਨ ਕਰਾਂਦੇ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਅਰਦਾਸ ਕਰਕੇ ਸਰੂਪ ਦੇ। ਉਹ ਸਰੂਪ ਕਿਹੜਾ ਹੈ? ਇੱਕ ਪਿਓ ਤੇ ਪੁੱਤਰ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ। ਮਹਾਰਾਜ ਘੋੜੇ ਤੇ ਸੀ। ਉਹਨਾਂ ਦਾ ਪਿਆਰ ਵੇਖ ਕੇ ਮਹਾਰਾਜ ਕਹਿੰਦੇ, ਕੌਣ ਹੋ ਤੁਸੀਂ? ਕਹਿੰਦੇ ਜੀ ਮੁਸੱਵਰ ਹਾਂ, ਤਸਵੀਰਾਂ ਬਣਾਉਂਦੇ ਆ, ਫੁੱਲ ਬੂਟੇ ਬਣਾਉਂਦੇ ਆ। ਮਹਾਰਾਜ ਕਹਿੰਦੇ ਖੁਸ਼ੀਆਂ। ਉਹ ਥੋੜੀ ਜਿਹੀ ਅੱਗੇ ਆਏ ਤੇ ਬਾਬਾ ਬਿਧੀ ਚੰਦ ਸਾਹਿਬ ਕਹਿੰਦੇ, ਤੁਸੀਂ ਮੁਸੱਵਰ ਹੋ, ਤਸਵੀਰਾਂ ਬਣਾਉਂਦੇ ਹੋ, ਫੁੱਲ ਬੂਟੇ ਵੀ ਤਸਵੀਰ? ਹਾਂ। ਉਹ ਬਾਬਾ ਬਿਧੀ ਚੰਦ ਤੁਹਾਨੂੰ ਪਤਾ ਅਨੰਨ ਪਿਆਰੇ ਸੀ। ਉਹਨਾਂ ਦੋਵਾਂ ਪਿਓ ਪੁੱਤਰ ਨੂੰ ਕਹਿੰਦੇ, ਗੁਰੂ ਹਰਗੋਬਿੰਦ ਸਾਹਿਬ ਦਾ ਸਰੂਪ ਬਣਾ ਲਓਗੇ? ਆਖੋ ਸਤਿਨਾਮ।
ਵਾਹਿਗੁਰੂ।
ਮੈਂ ਪਿਆਰ ਦੇ ਵਿੱਚ ਦਸ ਕੁ ਮਿੰਟ ਖੁਲਾਰਦਾ, ਪੰਜ ਮਿੰਟ ਮੋਟੇ ਮੋਟੇ ਸਕੈਚ ਲੈ ਲਓ, ਤਿਆਰੀ ਬਾਅਦ ਚ ਕਰ ਲਓ। ਕਰ ਲੋਗੇ? ਕਹਿੰਦੇ ਜੀ ਸਾਡੇ ਤੇ ਕਿਰਪਾ। ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਵੀ ਉਹਨਾਂ ਨੇ ਫਿਰ ਉਹ ਤਸਵੀਰ ਬਣਾਈ ਦੋ ਪਿਓ ਪੁੱਤਰਾਂ ਨੇ। ਮਹਾਰਾਜ ਪਿਆਰ 'ਚ ਖਲੋ ਗਏ, ਬਾਬਾ ਬਿਧੀ ਚੰਦ ਦਾ ਮੋੜਦੇ ਨਹੀਂ ਸੀ। ਉਹ ਫਿਰ ਉਸ ਵੇਲੇ ਮੇਨ ਮੇਨ ਸਕੈਚ ਲੈ ਲਏ, ਗੁਣ ਹੈਗਾ ਸੀ। ਤੇ ਅਗਲੇ ਦਿਨ ਫਿਰ ਜਦੋਂ ਤਸਵੀਰ ਭੇਟਾ ਕੀਤੀ ਬਾਬਾ ਬਿਧੀ ਚੰਦ ਜੀ ਨੂੰ ਦਿਖਾਈ, ਤੇ ਬਾਬਾ ਬਿਧੀ ਚੰਦ ਜੀ ਨੇ ਜਦੋਂ ਛੇਵੇਂ ਪਾਤਸ਼ਾਹ ਦੇ ਅੱਗੇ ਉਹ ਸਰੂਪ ਕੀਤਾ, ਘੋੜੇ ਤੇ ਬੈਠਾ ਸਰੂਪ ਹੈ ਜੀ ਉਹ। ਉਹ ਸਰੂਪ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿਓ ਪੁੱਤਰ ਨੂੰ ਪ੍ਰਸ਼ਾਦ ਵੀ ਦਿੱਤਾ, ਖੁਸ਼ੀਆਂ ਵੀ। ਉਹ ਸਰੂਪ ਬਾਬਾ ਬਿਧੀ ਚੰਦ ਜੀ ਦੇ ਬੇਟੇ ਲਾਲ ਚੰਦ ਜੀ ਨੂੰ, ਬਾਬਾ ਬਿਧੀ ਚੰਦ ਜਦੋਂ ਅਖੀਰਲੇ ਸਮੇਂ ਇੱਧਰ ਸਰੀਰ ਤੇ ਆ ਗਿਆ ਯੂਪੀ ਵਾਲੇ ਬੰਨੇ, ਉਹਨਾਂ ਦੇ ਬੇਟੇ ਨੂੰ ਦਿੱਤਾ। ਉਹ ਸਰੂਪ ਅੱਜ ਵੀ ਸੁਰ ਸਿੰਘ ਮੌਜੂਦ ਹੈ। ਬਾਬਾ ਦਇਆ ਸਿੰਘ ਜੀ ਦੇ ਸੁਪੁੱਤਰ ਬਾਬਾ ਅਵਤਾਰ ਸਿੰਘ ਜੀ, ਬਕਾਇਦਾ ਉਹ ਆਮ ਨਹੀਂ ਦਰਸ਼ਨ ਕਰਾਉਂਦੇ, ਜਾਂ ਸੰਗਰਾਂਦ ਦਾ ਦਿਨ ਰੱਖਿਆ, ਇੱਕ ਦਿਨ ਮਹੀਨੇ ਰੱਖਿਆ, ਦੇਗ ਬਣਦੀ ਏ, ਜਪਜੀ ਸਾਹਿਬ ਦਾ ਪਾਠ ਹੁੰਦਾ, ਫਿਰ ਕਮਰਾ ਖੁੱਲਦਾ, ਸੰਗਤਾਂ ਦਰਸ਼ਨ ਕਰਦੀਆਂ। ਹੁਣ ਜੇ ਤੁਸੀਂ ਵੀ ਕਿਸੇ ਵੇਲੇ ਕਰੋਗੇ, ਉਹ ਫਿਰ ਮਾਣ ਹੁੰਦਾ ਮਹਾਰਾਜ ਦਾ, ਇਹ ਅਸਲੀ। ਆਖੋ ਸਤਨਾਮ। ਸਰੂਪ ਕਈ ਨੇ, ਉਹ ਅਸਲੀ ਹੈ। ਤੁਸੀਂ ਕਈ ਸਰੂਪ ਵੇਖੇ ਆ ਵੀ ਮਗਰ ਇੱਕ ਸਿੱਖ ਚੌਰ ਸਾਹਿਬ ਕਰ ਰਿਹਾ ਹੁੰਦਾ ਸਤਿਗੁਰਾਂ ਨੂੰ। ਇਹਦਾ ਨਾਂ ਆਇਆ ਜੋਧ ਕਾ ਸਚਿਆਰ। ਆ ਇੱਕ ਮਿੰਟ ਦੀ ਗੱਲ ਕਰਕੇ ਸਮਾਪਤੀ।
ਮਹਾਰਾਜ ਦੇ ਤੁੱਠ ਪਏ, ਕਹਿੰਦੇ ਜੋਧਕਾ ਸਚਿਆਰ ਅੱਜ ਤੇਰੇ ਤੇ ਤੁੱਠਿਆਂ, ਕੁਝ ਮੰਗ, ਕੁਝ ਮੰਗ। ਹਾ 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 ਹਾ। ਕੁਝ ਹੋਰ ਸਿੱਖਾਂ ਦੇ ਮਨ 'ਚ ਆ ਗਿਆ, ਅਸੀਂ ਇਹਦੇ ਤੋਂ ਪਹਿਲੇ ਆਏ ਹੋਏ ਆ, ਇੱਥੇ ਕਿਉਂ ਤੁੱਠ ਪਏ? ਹੁਣ ਗੱਲ ਛੋਟੀ ਕਰ ਲਗਾ। ਗੁਰੂ ਹਰਗੋਬਿੰਦ ਸਾਹਿਬ ਨੇ ਨਿਰਣਾ ਕੀਤਾ, ਸੇਵਾ ਬੜੇ ਕਰਦੇ ਆ, ਪਰ ਇਹਨਾਂ ਦੀ ਸੇਵਾ 'ਚ ਦੋ ਚੀਜ਼ਾਂ ਵੱਡੀਆਂ, ਇੱਕ ਨਿਮਰਤਾ ਤੇ ਇੱਕ ਨਿਰਵੈਰਤਾ। ਕਿ ਜੇ ਦੂਜੇ ਸਿੱਖ ਨਾਲ ਈਰਖਾ ਨਹੀਂ ਕਰਦੇ, ਨਿਰਵੈਰਤਾ, ਇੱਕ ਨਿਮਰਤਾ ਹੈ, ਨਿਮਾਣਾਪਨ ਹੈ। ਖੁਸ਼ੀਆਂ ਉੱਥੇ ਆਉਂਦੀਆਂ ਜਿੱਥੇ ਨਿਮਾਣਾਪਨ ਹੋਵੇ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਜੋਧਕਾ ਸਚਿਆਰ ਖੁਸ਼ ਹਾਂ। ਮੈਂ ਕਹਿੰਦਾ ਐਡੀ ਡੂੰਘੀ ਸੋਚ ਉਹ ਗੁਰਸਿੱਖ ਦੀ। ਮਹਾਰਾਜ ਕਹਿੰਦੇ ਮੰਗ ਮੰਗ, ਤੇਰੇ ਲੇਖ ਬਦਲਾਈਏ। ਕਲਮ ਚੱਲਣ ਲੱਗੀ, ਕਿਹਨੂੰ ਵੇਖ ਕੇ? ਨਿਮਾਣਾਪਨ। ਸਮਾਪਤੀ ਕਰਾਂ, ਉਹਨੇ ਝੋਲੀ ਅੱਡ ਲਈ ਜੋਧਕਾ ਸਚਿਆਰ ਜੀ ਨੇ। ਕਹਿਣ ਲੱਗੇ ਮਹਾਰਾਜ ਫਿਰ ਇਹ ਝੋਲੀ 'ਚ ਪਾ ਦਿਓ, ਜਿੱਥੋਂ ਤੱਕ ਮੇਰੀ ਕੁੱਲ ਚੱਲੇ ਗੁਰੂ ਨਾਨਕ ਦੇ ਘਰ ਦਾ ਵਾਸਾ ਨਾ ਨਿਕਲੇ, ਜਿੱਥੋਂ ਤੱਕ ਕੁੱਲ ਚੱਲੇ। ਗੁਰੂ ਹਰਗੋਬਿੰਦ ਸਾਹਿਬ ਹੈਰਾਨ ਹੋ ਗਏ। ਉਹ ਕਹਿੰਦੇ ਮੈਂ ਹੁਣ ਤੇਰੀ ਕੁੱਲ ਦੇ ਨਾਲ ਹੀ ਤੁਰਿਆ ਰਹਾਂਗਾ? ਆਖੋ ਸਤਿਨਾਮ। ਤੇਰੇ ਪੁੱਤਰ, ਤੇਰੇ ਪੋਤਰੇ, ਅੱਗੋਂ ਪੜਪੋਤਰੇ, ਕਿਸੇ ਪੁੱਤਰ ਦੇ ਦੋ ਤਿੰਨ ਪੁੱਤਰ, ਉਹਨਾਂ ਤਿੰਨਾਂ ਦੇ ਅੱਗੋਂ ਪੁੱਤਰ, ਅੱਗੋਂ ਪੋਤਰੇ, ਇਹ ਤੇ ਕੁੱਲ ਦੇ ਤੇ ਬੜਾ ਲੰਬਾ ਕੰਮ ਹੈ, ਇਹ ਕੀ ਮੰਗ ਲਿਆ? ਉਹ ਕਹਿੰਦਾ ਮਹਾਰਾਜ ਫਿਰ ਤੁਸੀਂ ਆਪ ਹੀ ਕਿਹਾ ਮੰਗ, ਤੁਸੀਂ ਆਪ ਹੀ ਕਿਹਾ ਮੰਗ। ਐਡੀ ਤਕੜੀ ਕਲਮ ਜੇ ਤੁਹਾਡੇ ਪਿਓ ਦੀ, ਐਡੀ ਤਕੜੀ ਕਲਮ ਹੈ। ਆ ਗਏ ਮਿਹਰ ਦੇ ਘਰ ਵਿੱਚ, ਕਹਿੰਦੇ ਜਾ ਫਿਰ ਜੋਧਕਾ ਸਚਿਆਰ, ਇੰਨੀ ਕੁ ਗੱਲ ਰੱਖ ਲਈ। ਕਹਿੰਦੇ ਤੇਰੀ ਕੁੱਲ ਵਿੱਚ ਜਿਸ ਘਰ ਵਿੱਚ ਦੋ ਚੀਜ਼ਾਂ ਦੀ ਵਰਤੋਂ ਨਹੀਂ ਹੋਏਗੀ, ਜਾਂ ਅਸੀਂ ਬਚਨ ਕਰਦੇ ਆਂ ਉੱਥੇ ਗੁਰੂ ਨਾਨਕ ਦੇ ਘਰ ਦਾ ਵਾਸਾ ਰਹੇਗਾ, ਰਹੇਗਾ। ਸੰਗਤ ਜੀ, ਪੰਦਰਾਂ ਕੁ ਪਰਿਵਾਰ ਅੰਮ੍ਰਿਤਸਰ ਦੇ ਨੇ ਜੋਧਕਾ ਸਚਿਆਰ ਦੀ ਕੁੱਲ ਚੋਂ, ਜਿਹੜੇ ਦਾਸ ਦੇ ਸੰਪਰਕ 'ਚ ਹੈ। ਜਦੋਂ ਉਹਨਾਂ ਦਾ ਮੈਂ ਚਾਰ ਵਜੇ ਤਿੰਨ ਵਜੇ ਦਰਬਾਰ ਸਾਹਿਬ ਗੁਰੂ ਰਾਮਦਾਸ ਦੇ ਘਰ ਜਾਣ ਦਾ ਨੇਮ ਵੇਖਦਾ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਛੱਡਣ ਤੇ ਦਿਲ ਨਹੀਂ ਕਰਦਾ। ਕਈ ਸਦੀਆਂ ਪਹਿਲਾ ਬਚਨ ਮਹਾਰਾਜ ਤੁਹਾਡਾ ਅੱਜ ਵੀ ਵਰਤ ਰਿਹਾ ਹੈ। ਤਰਨ ਤਾਰਨ ਵਿੱਚ ਦਸ ਪੰਦਰਾਂ ਪਰਿਵਾਰ ਨੇ ਦਾਸ ਦੇ ਸੰਪਰਕ ਭਾਈ ਜੋਧਕਾ ਸਚਿਆਰ ਦੀ ਕੁੱਲ ਵਿੱਚੋਂ, ਉਹ ਆਪਣੇ ਨਾਂ ਨਾਲ ਲਾਂਦੇ ਹੀ ਇਹੋ ਨੇ ਜੋਧਕਾ ਸਚਿਆਰ। ਪੂਰੀ ਕਿਤਾਬ ਹੈ ਜੋਧਕਾ ਸਚਿਆਰ ਜੀ ਦੀ। ਉਹ ਤੁਸੀਂ ਕਿਤਾਬ ਤੇ ਫੋਟੋ ਵੇਖੋਗੇ ਨਾ ਜੋਧਕਾ ਸਚਿਆਰ ਦੀ, ਇਹ ਪੈਰ ਇਧਰੋਂ ਬਾਹਰ ਨਿਕਲਿਆ ਹੋਇਆ ਚੌਂਕੜੇ 'ਚ, ਇਹ ਪੈਰ ਇਧਰੋਂ ਬਾਹਰ ਨਿਕਲਿਆ, ਦੂਜਾ ਚੌਂਕੜਾ ਵਿਆਸੀ। ਉਹ ਚੌਂਕੜਾ ਵੇਖ ਕੇ ਹੀ ਦਿਲ ਕਰਦਾ ਨਾਮ ਜਪਣ ਲੱਗ ਪਈਏ। ਐਡਾ ਅਭਿਆਸੀ ਭਾਈ ਜੋਧਕਾ ਸਚਿਆਰ ਦੀ ਉੱਥੇ ਉਹਨਾਂ ਤਸਵੀਰ ਛਾਪੀ, ਕਿਤਾਬ ਪੂਰੀ ਉਹਨਾਂ ਦੀ ਹੈ। ਤੇ ਤਰਨ ਤਾਰਨ 'ਚ ਵੀ ਦਸ ਪੰਦਰਾਂ ਪਰਿਵਾਰ ਨੇ ਉਸ ਕੁੱਲ ਵਿੱਚੋਂ, ਜਿਨ੍ਹਾਂ ਦਾ ਤਰਨ ਤਾਰਨ ਗੁਰੂ ਅਰਜਨ ਸਾਹਿਬ ਦੇ ਸਥਾਨ ਤੇ ਅੰਮ੍ਰਿਤ ਵੇਲੇ ਦੇ ਨੇਮ ਨੇ, ਕਿਸੇ ਦੀ ਤਿੰਨ ਪਹਿਰੇ ਦੀ ਸੇਵਾ, ਕਿਸੇ ਦੀ ਸੁੱਕੀ ਸੇਵਾ, ਕਿਸੇ ਦੇ ਹੋਰ ਅੰਮ੍ਰਿਤ ਵੇਲੇ ਦੇ ਨੇਮ, ਤੇ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਸੀਸ ਝੁਕਦਾ, ਉਹਨਾਂ ਦੀ ਕਲਮ ਅੱਗੇ ਸੀਸ ਝੁਕਦਾ। ਇੱਕ ਸਿੱਖ ਤੇ ਖੁਸ਼ ਹੋ ਜਾਣ ਤੇ ਕੁੱਲਾਂ ਤੱਕ ਸਿੱਖੀ ਘਰ ਵਿੱਚ ਦੇ ਦਿੰਦੇ। ਕਹਿ ਦਿਓ ਗੱਜ ਕੇ ਸਤਨਾਮ।
ਵਾਹਿਗੁਰੂ।
ਪਰ ਨਿਮਾਣਿਆ ਰੋ ਆਓ, ਜਿਨਿਆਂ ਨਾਲ ਜਗਤ 'ਚ ਵਿਰਤਦੇ ਹੋ, ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ ਆਪਣੇ ਆਪ ਨੂੰ ਉਹਦੇ ਤੋਂ ਛੋਟਾ ਸਮਝੋ, ਨੀਵਾਂ ਸਮਝੋ। ਮੈਂ ਨੂੰ ਮਾਰੀਏ, ਜਿਹੜਾ ਫਿਰ ਧਰਤੀ ਤੇ ਨਿਮਾਣੇ ਹੋ ਕੇ ਜੀਵਦਾ, ਗੁਰੂ ਹਰਗੋਬਿੰਦ ਸਾਹਿਬ ਦੀ ਕਲਮ ਉੱਥੇ ਚੱਲਦੀ, ਮਾਣ ਬਖਸ਼ਦੇ ਐ। ਅੱਜ ਆਓ ਉਹਨਾਂ ਦੇ ਗੁਣ ਗਾਈਏ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਸਥਾਨ ਤੇ ਫਤਿਹ ਦਿਵਸ, ਪਹਿਲੀ ਜੰਗ ਪਹਿਲੀ ਫਤਿਹ। ਗੁਰੂ ਹਰਗੋਬਿੰਦ ਸਾਹਿਬ ਦੀਆਂ ਬਾਤਾਂ ਜਿਵੇਂ ਜਿਵੇਂ ਉਹਨਾਂ ਬੁਲਾਈਆਂ ਤੁਸੀਂ ਸਰਵਨ ਕੀਤੀਆਂ। ਮਹਾਰਾਜ ਸਾਨੂੰ ਵੀ ਨਿਮਾਣੇ ਰੱਖਣ ਤੇ ਗੁਰੂ ਹਰਗੋਬਿੰਦ ਸਾਹਿਬ ਦੀਆਂ ਖੁਸ਼ੀਆਂ ਝੋਲੀ 'ਚ ਪੈਣ, ਉਹਨਾਂ ਦੀ ਮਿਹਰ ਝੋਲੀ 'ਚ ਪਵੇ। ਪੜਿਓ ਜੀ, ਫਿਰ ਸਮਾਪਤੀ ਏ। ਹਰ ਜੀਓ ਹਰ ਜੀ
ਹਰੀ ਓ ਨਿਮਾਣਿਆ ਤੂੰ ਮਾਣ।
ਬੋਲੋ ਹਰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।